ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਨਮੋ ਰਾਜ ਰਾਜੇ। ਸੋ ਰਾਜਿਆਂ ਦੇ ਵੀ ਰਾਜੇ ਵਾਹਿਗੁਰੂ ਜੀ, ਆਪ ਜੀ ਨੂੰ ਨਮਸਕਾਰ ਹੈ। ਤੁਮ ਹੋ ਸਭ ਰਾਜਨ ਕੇ ਰਾਜਾ, ਆਪੇ ਆਪ ਗਰੀਬ ਨਿਵਾਜਾ। ਹੇ ਰਾਜਿਆਂ ਦੇ ਵੀ ਰਾਜੇ ਪ੍ਰਮਾਤਮਾ ਜੀ, ਆਪ ਜੀ ਨੂੰ ਨਮਸਕਾਰ ਹੈ। ਨਮੋ ਸਾਜ ਸਾਜੇ, ਸਾਜ਼ਾਂ ਨੂੰ ਵੀ ਸਜਾਉਣ ਵਾਲੇ, ਸੋ ਸਭ ਨੂੰ ਸਜਾਉਣ ਵਾਲੇ ਪ੍ਰਮਾਤਮਾ ਜੀ, ਆਪ ਜੀ ਨੂੰ ਨਮਸਕਾਰ ਹੈ। ਸਾਜੋ ਸਮਾਨ ਠਾਠ ਬਾਠ ਬਣਾਉਣ ਵਾਲੇ ਪ੍ਰਮਾਤਮਾ ਜੀ, ਆਪ ਜੀ ਨੂੰ ਨਮਸਕਾਰ ਹੈ। ਨਮੋ ਸਾਹ ਸਾਹੇ, ਸ਼ਾਹੂਕਾਰਾਂ ਦੇ ਵੀ ਸ਼ਾਹੂਕਾਰ, ਸੋ ਪ੍ਰਮਾਤਮਾ ਜੀ, ਆਪ ਜੀ ਨੂੰ ਨਮਸਕਾਰ ਹੈ। ਸ਼ਾਹ ਨਾਮ ਹੈ ਪਾਤਸ਼ਾਹ ਦਾ। ਸੋ ਬਾਣੀ ਦਾ ਫਰਮਾਨ ਹੈ, ਸੱਜਣ ਸੱਚਾ ਪਾਤਸ਼ਾਹੋ, ਸਿਰ ਸਾਹਾਂ ਦੈ ਸਾਹੋ, ਜਿਸ ਪਾਸ ਬੈਠਿਆਂ ਸੋਹੀਐ, ਸਭਨਾ ਦਾ ਵਿਸਾਹੋ। ਸੋ ਪਾਤਸ਼ਾਹ ਦੇ ਵੀ ਪਾਤਸ਼ਾਹ ਰੂਪ ਪਰਮਾਤਮਾ ਜੀ, ਪਾਤਸ਼ਾਹ ਦੇ ਵੀ ਪਾਤਸ਼ਾਹ ਪਰਮਾਤਮਾ ਜੀ, ਆਪ ਜੀ ਨੂੰ ਨਮਸਕਾਰ ਹੈ। ਨਮੋ ਮਾਹ ਮਾਹੇ, ਮਾਹ ਨਾਮ ਹੈ ਚੰਦਰਮਾ ਦਾ। ਚੰਦਰਮਾ ਦੇ ਵੀ ਚੰਦਰਮਾ ਰੂਪ ਪਰਮਾਤਮਾ ਜੀ, ਆਪ ਜੀ ਨੂੰ ਨਮਸਕਾਰ ਹੈ। ਮਾਹ ਨਾਮ ਹੈ ਧਰਤੀ ਦਾ। ਧਰਤੀ ਦਾ ਵੀ ਧਰਤੀ ਰੂਪ ਪਰਮਾਤਮਾ ਜੀ, ਆਪ ਜੀ ਨੂੰ ਨਮਸਕਾਰ ਹੈ। ਮਾਹ ਨਾਮ ਹੈ ਮਹੀਨੇ ਦਾ। ਮਹੀਨੇ ਦਾ ਵੀ ਮਹੀਨਾ ਰੂਪ ਪਰਮਾਤਮਾ ਜੀ, ਆਪ ਜੀ ਨੂੰ ਨਮਸਕਾਰ ਹੈ। ਨਮੋ ਗੀਤ ਗੀਤੇ, ਗੀਤਾਂ ਦੇ ਵਿੱਚ ਗੀਤ ਰੂਪ ਪਰਮਾਤਮਾ ਜੀ, ਆਪ ਜੀ ਨੂੰ ਨਮਸਕਾਰ ਹੈ। ਨਮੋ ਪ੍ਰੀਤ ਪ੍ਰੀਤੇ, ਪ੍ਰੀਤਮਾਂ ਦੇ ਵਿੱਚ ਪ੍ਰੀਤਮ ਰੂਪ ਪਰਮਾਤਮਾ ਜੀ, ਆਪ ਜੀ ਨੂੰ ਨਮਸਕਾਰ ਹੈ। ਸੋ ਪ੍ਰੀਤ, ਜਿਹੜੇ ਆਪ ਜੀ ਨੂੰ ਪ੍ਰੀਤ ਕਰਦੇ ਹਨ, ਮੁਹੱਬਤ ਕਰਦੇ ਹਨ, ਉਹਨਾਂ ਨੂੰ ਪ੍ਰੀਤ ਕਰਨ ਵਾਲੇ ਪਰਮਾਤਮਾ ਜੀ, ਪ੍ਰੀਤੇ, ਉਹਨਾਂ ਨੂੰ ਪ੍ਰੀਤ ਕਰਨ ਵਾਲੇ ਪਰਮਾਤਮਾ ਜੀ, ਆਪ ਜੀ ਨੂੰ ਨਮਸਕਾਰ ਹੈ। ਨਮੋ ਰੋਖ ਰੋਖੇ, ਸੋਕੇ ਨੂੰ ਵੀ ਸੁਕਾਉਣ ਵਾਲੇ ਪਰਮਾਤਮਾ ਜੀ, ਆਪ ਜੀ ਨੂੰ ਨਮਸਕਾਰ ਹੈ। ਨਮੋ ਰੋਖ ਰੋਖੇ, ਸੋ ਗੁੱਸੇ ਦੇ ਵਿੱਚ ਗੁੱਸਾ ਰੂਪ ਪਰਮਾਤਮਾ ਜੀ, ਆਪ ਜੀ ਨੂੰ ਨਮਸਕਾਰ ਹੈ। ਨਮੋ ਸੋਖ ਸੋਖੇ, ਸੋ ਸੋਕੇ ਨੂੰ ਵੀ ਸੁਕਾਉਣ ਵਾਲੇ ਪਰਮਾਤਮਾ ਜੀ, ਆਪ ਜੀ ਨੂੰ ਨਮਸਕਾਰ ਹੈ। ਨਮੋ ਸਰਬ ਰੋਗੇ, ਸਾਰਿਆਂ ਨੂੰ ਹੰਗਤਾ ਦਾ ਰੋਗ ਲਾਉਣ ਵਾਲੇ, ਹੰਕਾਰ ਦਾ ਰੋਗ ਲਾਉਣ ਵਾਲੇ, ਹਉਮੈ ਦਾ ਰੋਗ ਲਾਉਣ ਵਾਲੇ ਵਾਹਿਗੁਰੂ ਜੀ, ਆਪ ਜੀ ਨੂੰ ਨਮਸਕਾਰ ਹੈ। ਨਮੋ ਸਰਬ ਭੋਗੇ, ਸਾਰਿਆਂ ਦਾ ਭੋਗ ਪਾ ਦੇਣ ਵਾਲੇ ਪਰਮਾਤਮਾ ਜੀ, ਆਪ ਜੀ ਨੂੰ ਨਮਸਕਾਰ ਹੈ।
ਨਮੋ ਸਰਬ ਜੀਤੰ, ਸਾਰਿਆਂ ਨੂੰ ਜਿੱਤ ਲੈਣ ਵਾਲੇ ਪ੍ਰਮਾਤਮਾ ਜੀ, ਆਪ ਜੀ ਨੂੰ ਨਮਸਕਾਰ ਹੈ। ਨਮੋ ਸਰਬ ਭੀਤੰ, ਸਾਰਿਆਂ ਦੇ ਅੰਦਰ ਡਰ ਪੈਦਾ ਕਰਨ ਵਾਲੇ ਪਰਮਾਤਮਾ ਜੀ, ਸਾਰਿਆਂ ਅੰਦਰ ਭੈ ਪੈਦਾ ਕਰਨ ਵਾਲੇ ਪਰਮਾਤਮਾ ਜੀ, ਆਪ ਜੀ ਨੂੰ ਨਮਸਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।